ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੁਸੀਂ ਸਾਰੇ ਠੀਕ ਠਾਕ ਹੋ? ਕਿਸੇ ਮਹਾਂਪੁਰਸ਼ ਨੇ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਗੱਲ ਕਹੀ ਸੀ ਕਿ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਮੰਨਦਾ, ਜ਼ਮੀਰ ਦੇ ਮਰਨ ਨੂੰ ਮੌਤ ਮੰਨਦਾ। ਤਾਂ ਪਿਛਲੇ ਕੁਝ ਸਾਲਾਂ ਦੇ ਵਿੱਚ ਮੈਂ ਇਹ ਚੀਜ਼ ਵੇਖੀ, ਵਾਕਈ ਇਹ ਗੱਲ ਸੱਚਾਈ ਹੈ। ਸਰੀਰ ਦਾ ਮਰਨਾ ਮੌਤ ਨਹੀਂ ਹੁੰਦਾ, ਜ਼ਮੀਰ ਦਾ ਮਰਨਾ ਹੀ ਮੌਤ ਹੁੰਦਾ ਹੈ। ਕਈ ਇਨਸਾਨ ਤੁਰੇ ਫਿਰਦੇ ਨੇ ਜ਼ਮੀਰ ਨੂੰ ਮਾਰ ਕੇ, ਆਪਣੇ ਆਪ ਨੂੰ ਮਾਰ ਕੇ, ਮਰੀ ਜ਼ਮੀਰ ਵਾਲੇ ਆਪਾਂ ਕਹਿ ਦਿੰਦੇ ਹਾਂ, ਆਮ ਗੱਲ ਕਹਾਵਤ ਇਹ ਬਣ ਚੁੱਕੀ ਕਿ ਯਾਰ ਇਹਦਾ ਜ਼ਮੀਰ ਮਰੀ ਹੋਈ ਹੈ। ਵਾਕਈ ਕੁਝ ਬੰਦਿਆਂ ਦੀਆਂ, ਕੁਝ ਇਨਸਾਨਾਂ ਦੀਆਂ, ਕੁਝ ਮਰਦਾਂ ਦੀਆਂ, ਕੁਝ ਔਰਤਾਂ ਦੀਆਂ ਜ਼ਮੀਰਾਂ ਮਰੀਆਂ ਹੁੰਦੀਆਂ। ਉਹ ਆਪਣੀ ਜ਼ਮੀਰ ਨੂੰ ਮਾਰ ਲੈਂਦੇ ਨੇ, ਇਸ ਹੱਦ ਤੱਕ ਮਾਰ ਲੈਂਦੇ ਆ ਕਿ ਉਹ ਪਛਾਣ, ਉਹ ਪਰਖ ਹੀ ਨਹੀਂ ਕਰ ਪਾਉਂਦੇ ਕਿ ਸਹੀ ਹੈ ਕਿ ਗਲਤ ਹੈ, ਕਿ ਆਹ ਸਹੀ ਰਸਤਾ ਹੈ, ਆਹ ਗਲਤ ਰਸਤਾ, ਆਹ ਸਹੀ ਇਨਸਾਨ ਆ, ਗਲਤ ਇਨਸਾਨ ਆ। ਬਸ ਸਿਰਫ ਆਪਣੀ ਹਉਮੈ, ਝੂਠ, ਹੰਕਾਰ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਆ। ਜਿੱਦਾਂ ਇੱਕ ਪਾਪ ਵੀ ਨਹੀਂ ਫੈਲਾ ਦਿੰਦਾ ਬੰਦੇ ਨੂੰ ਵੀ ਹਾਂ ਪਾਪ ਦੇ ਵਿੱਚ ਭੱਜੇ ਫਿਰਦੇ, ਹੰਕਾਰੇ ਫਿਰਦੇ ਇਸ ਕਲਯੁੱਗ ਦੇ ਦੌਰ ਦੇ ਵਿੱਚ ਐਂ ਭੱਜੇ ਫਿਰਦੇ ਆ ਕਿ ਹਾਂ ਵੀ ਬਸ ਸਾਡੇ ਤੋਂ ਉੱਤੇ ਕੋਈ ਹੈ ਹੀ ਨਹੀਂ। ਆਪਦੇ ਹੰਕਾਰ ਨੂੰ ਐਡਾ ਉੱਪਰ ਰੱਖ ਲੈਂਦੇ ਆ, ਰੱਬ ਨੂੰ ਭੁੱਲ ਗਏ, ਪਰਮੇਸ਼ਰ ਨੂੰ ਭੁੱਲ ਗਏ। ਤਾਂ ਹੀ ਇਹ ਜਿਹੇ ਰੋਗ ਉਹਨਾਂ ਨੂੰ, ਮਾਨਸਿਕ ਭੈੜੇ ਰੋਗ ਲੱਗ ਗਏ ਉਹਨਾਂ ਲੋਕਾਂ ਨੂੰ। ਇਹੋ ਜਿਹੇ ਰੋਗ ਲੱਗਣ ਕਰਕੇ ਉਹਨਾਂ ਦੀ ਬੁੱਧੀ ਭ੍ਰਿਸ਼ਟ ਹੋਈ ਪਈ ਹੈ। ਉਹਨਾਂ ਨੂੰ ਸੱਚ, ਝੂਠ, ਸਹੀ, ਗਲਤ ਦਾ ਪਰਖ ਹੀ ਨਹੀਂ ਵੀ ਕਿਹੜਾ ਸਹੀ ਹੈ, ਕਿਹੜਾ ਗਲਤ ਹੈ। ਬਸ ਹੰਕਾਰ 'ਚ ਹੀ ਭੱਜੇ ਫਿਰਦੇ ਆ, ਝੂਠ ਦੇ ਸਾਥ ਦੇਈ ਜਾਂਦੇ ਰਹਿੰਦੇ ਆ। ਆਪਣੇ ਇਹੋ ਜਿਹੇ ਦੇਖੋ ਜੀਭ ਦੇ ਰਸਾਂ 'ਚ ਪਏ ਆ, ਕੰਨਾਂ ਦੇ ਰਸਾਂ 'ਚ ਪਏ ਆ, ਅੱਖਾਂ ਦੇ ਰਸਾਂ 'ਚ ਪਏ ਆ। ਮਾੜਾ ਦੇਖਣਾ ਚਾਹੁੰਦੇ ਆ ਹਰ ਵਕਤ, ਮਾੜਾ ਬੋਲਣਾ ਚਾਹੁੰਦੇ ਆ, ਮਾੜਾ ਸੁਣਨਾ ਚਾਹੁੰਦੇ ਆ। ਦਿਮਾਗ 'ਚ ਵੀ ਮਾੜਾ ਵਿਕਾਰ ਭਰੀ ਬੈਠੇ ਆ, ਮਾੜਾ ਭਰੀ ਬੈਠੇ ਆ। ਜਿਵੇਂ ਮੇਰੇ ਵੱਡੇ ਤਾਇਆ ਜੀ ਕਹਿੰਦੇ ਹੁੰਦੇ, ਅਕਸਰ ਗੱਲ ਕਰਦੇ ਹੁੰਦੇ ਨੇ ਉਹ ਕਹਿੰਦੇ ਆ ਕਿ ਗਲੇ ਸੜੇ, ਉਹ ਇੱਕ ਸ਼ਬਦ ਵਰਤਦੇ ਆ, ਉਹ ਗਲੇ ਸੜੇ। ਉਹ ਕਹਿੰਦੇ ਬੇਟਾ ਮੈਂ ਇਹਨਾਂ ਦੀ ਮਾਨਸਿਕਤਾ ਨੂੰ ਗਲੇ ਸੜੇ ਕਹਿੰਦਾ, ਕੋਈ ਗਰੀਬੀ ਪਰਖਦਾ ਨਹੀਂ ਵੀ ਕਿਸੇ ਨੂੰ ਅਮੀਰੀ ਗਰੀਬੀ ਕਰਕੇ ਪਰਖਦਾ ਨਹੀਂ। ਉਹਨਾਂ ਦੀ ਗੱਲ ਬਿਲਕੁਲ ਮੈਂ ਹਮੇਸ਼ਾ ਇਹ ਧਿਆਨ ਦੇ ਵਿੱਚ ਰੱਖਦਾ, ਬਿਲਕੁਲ ਸਹੀ ਗੱਲ ਉਹਨਾਂ ਦੀ। ਇਹਨੂੰ ਮੱਤ ਨੂੰ ਸਾੜ ਲਿਆ, ਗਾਲ ਲਿਆ ਲੋਕਾਂ ਨੇ ਮਾੜੇ ਕਰਮਾਂ ਦੇ ਵਿੱਚ, ਮਾੜੇ ਕੰਮਾਂ ਦੇ ਵਿੱਚ, ਮਾੜਾ ਸੋਚ ਸੋਚ ਕੇ, ਮਾੜਾ ਦੇਖ ਦੇਖ ਕੇ, ਕੰਨ ਰਸ ਚੁਗਲੀਆਂ ਕਰਕੇ, ਸੁਣ ਸੁਣ ਕੇ, ਬੋਲ ਬੋਲ ਕੇ ਮਾੜਾ। ਉਹੋ ਜਿਹੇ ਮਾਹੌਲ ਦੇਖੋ, ਪਰਮਾਤਮਾ ਕਿਸੇ ਨੂੰ ਆਪਾਂ ਕਹਿੰਦੇ ਹਾਂ ਰੱਬ ਨੇ ਸਭ ਨੂੰ ਬਣਾਇਆ, ਸਭ ਦੇ ਇੱਕ ਤਾਂ ਬਿਲਕੁਲ ਹੈ, ਪਰ ਪਰਮਾਤਮਾ ਨੇ ਵੀ ਆਪਾਂ ਕਹਿ ਦਈਏ ਤਾਂ ਇੱਕ ਤਰ੍ਹਾਂ ਦਾ ਫਰਕ ਹੀ ਕੀਤਾ ਹੋਇਆ ਇਹਨਾਂ ਨੂੰ, ਮਾੜੇ ਕਰਮ ਵਾਲਿਆਂ ਨੂੰ ਮਾੜੀ ਜਗ੍ਹਾ ਸੁੱਟਿਆ ਹੋਇਆ, ਕਿਉਂਕਿ ਪਰਮਾਤਮਾ ਨੇ ਤਾਂ ਬਣਾਇਆ, ਉਹਨੂੰ ਪਤਾ ਹੀ ਇਹਨੇ ਮਾੜੇ ਕਰਮ ਹੀ ਕਰਨੇ ਆ। ਜਿਵੇਂ ਕਈ ਲੋਕ ਕਹਿ ਦਿੰਦੇ ਵੀ ਸੀਤਾ ਮਾਤਾ ਜੀ ਦੇ ਪਿਤਾ ਜੀ ਨੇ ਇਹਨਾਂ ਨੂੰ ਰਿਹਾ ਕਰਾਇਆ ਨਰਕ ਦੇ ਕੁੰਡ ਚੋਂ। ਉਹ ਜਿਹੜੇ ਨਰਕ ਦੇ ਕੁੰਡ ਚੋਂ ਫਿਰ ਨਿਕਲੇ, ਉਹਨਾਂ ਨੇ ਨਰਕ ਦੇ ਕੁੰਡ 'ਚ ਹੀ ਵਾਪਸ ਜਾਣਾ। ਉਹ ਚੰਗੇ ਕਰਮ ਕਿਵੇਂ ਕਰ ਲੈਣ, ਉਹ ਗੁਰਦੁਆਰੇ ਕਿਵੇਂ ਜਾ ਵੜਨ, ਉਹ ਬਾਣੀ ਕਿਵੇਂ ਪੜ੍ਹ ਲੈਣ, ਉਹ ਚੰਗਾ ਸੋਚ ਕਿਵੇਂ ਲੈਣ? ਉਹਨਾਂ ਨੇ ਤਾਂ ਫਿਰ ਉਹੀ ਜਗ੍ਹਾ 'ਤੇ ਜਾਣਾ, ਉਹ ਜਿੱਥੋਂ ਆਏ ਉੱਥੇ ਹੀ ਜਾਣਗੇ ਫਿਰ ਉਹ। ਆਪਾਂ ਕਹਿ ਤਾਂ ਦਿੰਦੇ ਹਾਂ ਵੀ ਸਭ ਇੱਕੋ ਆ, ਸਭ ਇੱਕ, ਬਿਲਕੁਲ ਮੈਂ ਮੰਨਦਾ ਵੀ ਸਾਰੇ ਇੱਕੋ ਜਿਹੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਰੱਬ ਨੇ ਵੀ ਫਰਕ ਕੀਤਾ ਹੋਇਆ। ਕੈਟਾਗਰੀਜ਼ ਨੇ ਆਪਾਂ ਜਿੱਦਾਂ ਬਣਾ ਦੇ, ਜਾਤਾਂ ਵਾਲੀਆਂ ਕੈਟਾਗਰੀਜ਼ ਨਹੀਂ, ਦਿਮਾਗੀ ਤੌਰ 'ਤੇ ਕੈਟਾਗਰੀਜ਼ ਦੀ ਗੱਲ ਕਰਦਾ ਮੈਂ, ਔਕਾਤ, ਦਿਮਾਗੀ ਔਕਾਤ ਦੀ ਗੱਲ ਕਰਦਾ। ਮਨ ਨੂੰ ਇੱਕ ਰੂੜੀਵਾਦੀ ਘਟੀਆ ਸੋਚ 'ਚ ਦੱਬੀ ਰੱਖਦੇ ਆ।
ਫਿਰ ਕਹਿਣਗੇ ਜੀ ਅਸੀਂ ਤਾਂ ਅਨਪੜ੍ਹ ਹੈ। ਅਨਪੜ੍ਹ ਬੰਦੇ ਵੀ ਬਹੁਤ ਸਿਆਣੇ ਪਏ ਨੇ ਇੱਥੇ, ਪੜ੍ਹੇ ਲਿਖੇ ਵੀ ਨਲਾਇਕ ਤੁਰੇ ਫਿਰਦੇ ਨੇ। ਗੱਲ ਪੜ੍ਹੇ ਲਿਖੇ ਅਨਪੜ੍ਹ ਦੀ ਹੈ ਹੀ ਨਹੀਂ, ਗੱਲ ਸੋਚ ਦੀ ਹੈ, ਵੱਡੇ ਮਾਈਂਡ ਦੀ ਹੈ, ਮਾਈਂਡ ਸੈਟਅਪ ਦੀ ਹੈ, ਚੰਗਾ ਸੋਚਣ ਦੀ ਹੈ, ਇਕੱਲਾ ਸਰਬੱਤ ਦਾ ਭਲਾ ਕਹਿਣ ਨਾਲ ਨਹੀਂ, ਕਮਾਉਣ ਦੀ ਹੈ। ਪਰ ਕਈ ਐਵੇਂ ਬਸ ਜ਼ਿੰਦਗੀ ਨੂੰ ਐਵੇਂ ਬਸ ਗਾਲੀ ਜਾਂਦੇ, ਉਮਰਾਂ ਹੀ ਵੱਡੀਆਂ ਹੋਈਆਂ, ਅਕਲ ਆਈ ਨਹੀਂ ਹੁੰਦੀ, ਦਾੜ੍ਹੀ ਚਿੱਟੀ ਹੋਈ ਹੁੰਦੀ ਕਈਆਂ ਦੀ ਇਕੱਲੀ, ਅਕਲ ਨਹੀਂ ਹੁੰਦੀ, ਉਮਰਾਂ ਬਸ ਉਮਰਾਂ ਕੱਢ ਲਾਂਦੇ ਆ, ਜ਼ਿੰਦਗੀ ਜਿਉਈ ਨਹੀਂ ਹੁੰਦੀ ਕਦੇ। ਪਤਾ ਹੀ ਨਹੀਂ ਹੁੰਦਾ ਸੀ ਕਿਸ ਲਿਆਕਤ ਨਾਲ ਗੱਲ ਕਰਨੀ, ਕਿਵੇਂ ਜ਼ਿੰਦਗੀ ਨੂੰ ਜਿਉਣਾ, ਕਿਵੇਂ ਸਹੀ ਗਲਤ ਦੀ ਪਰਖ ਕਰਨੀ ਹੈ। ਅੱਜ ਆਪਾਂ ਕਹਿੰਦੇ ਨੇ ਰਿਸ਼ਤਿਆਂ 'ਚ ਲੋਕਾਂ ਦੀ ਕਦਰ ਨਹੀਂ, ਜਾਂ ਕੋਈ ਕਿਸੇ ਦੀ ਕਦਰ ਨਹੀਂ ਕਰਦਾ, ਕਦਰ ਕਰੂ ਕਿਵੇਂ ਯਾਰ? ਕਦਰ ਹੋਣੀ ਨਹੀਂ ਜਦੋਂ ਪਰਖ ਹੀ ਨਹੀਂ ਆਪਣੀ, ਪਰਖ ਨਜ਼ਰ ਹੀ ਹੈ ਨਹੀਂ। ਇਹ ਨਜ਼ਰ ਦੇ ਪਿੱਛੇ ਬੈਠਾ ਦਿਮਾਗ, ਜਿਹੜਾ ਦਿਮਾਗ ਸ਼ੈਤਾਨੀ ਦਿਮਾਗ, ਦੇਖ ਹੀ ਨਹੀਂ ਪਾਉਂਦਾ ਕੀ ਸਹੀ ਹੈ ਕੀ ਗਲਤ ਹੈ, ਕਿੱਥੇ ਸਹੀ ਹੋ ਰਿਹਾ ਕਿੱਥੇ ਗਲਤ ਹੋ ਰਿਹਾ। ਹਮੇਸ਼ਾ ਆਪਾਂ ਇੱਕ ਮਾਈਂਡ ਸੈਟਅਪ ਬਣਾ ਰੱਖਿਆ ਆਪਣੇ ਲੋਕਾਂ ਦਾ ਕੀ ਹੈ, ਆਪਾਂ ਹਮੇਸ਼ਾ ਗਲਤ ਚੀਜ਼ ਹੀ ਦੇਖਦੇ ਹਾਂ। ਕੋਈ ਸਹੀ ਵੀ ਹੈ ਨਾ, ਆਪਾਂ ਹਮੇਸ਼ਾ ਮੈਂਟੈਲਿਟੀ ਆਪਣਾ ਲੈਵਲ ਇਹੋ ਜਿਹਾ ਕਰ ਰੱਖਿਆ, ਆਪਾਂ ਨੂੰ ਚੰਗੀ ਚੀਜ਼ ਵੀ ਗਲਤ ਚੀਜ਼ ਹੀ ਨਜ਼ਰ ਆਊਗੀ। ਆਪਾਂ 99 ਗੁਣ ਭੁੱਲ ਜਾਂਦੇ ਅਗਲਿਆਂ ਦੇ, ਜਿਹੜੀ ਇੱਕ ਮਾੜੀ ਮੋਟੀ ਹੁੰਦੀ ਆਪਾਂ ਉਹ ਦੇਖਣ ਬਹਿ ਜਾਂਦੇ ਹਾਂ। 99 ਕੁਆਲਿਟੀਆਂ ਭੁੱਲ ਜਾਂਦੇ ਹਾਂ ਆਪਾਂ। ਇੱਕ ਮਾੜੀ ਮੋਟੀ ਕਿਸੇ ਦੀ ਕੋਈ ਹੁੰਦੀ ਹੈ ਖੂਬ, ਆਪਾਂ ਕਹਿ ਦਿੰਦੇ ਹਾਂ ਵੀ ਉੱਚਾ ਨੀਵਾਂ ਬੋਲਦਾ ਕੋਈ, ਉਹ ਆਪਾਂ ਇੱਕ ਚੀਜ਼ ਦੇਖ ਲੈਂਦੇ ਹਾਂ, 99 ਚੀਜ਼ਾਂ ਭੁੱਲ ਜਾਂਦੇ ਹਾਂ। ਜਿੱਦਾਂ ਕਿਸੇ ਨੇ ਆਪਣੇ 99 ਕੰਮ ਸਵਾਰੇ ਹੁਣ 100ਵੀਂ ਵਾਰੀ ਅਗਲਾ ਆਪਾਂ ਨੂੰ ਮਨਾ ਕਰਦੇ, ਆਪਾਂ ਕਹਿੰਦੇ ਲੈ ਮੈਨੂੰ ਮਨਾ ਕਰਤਾ। ਇਹੋ ਜਿਹੀ ਤਾਂ ਆਪਣੀ ਮੈਂਟੈਲਿਟੀ ਚੱਕੀ ਫਿਰਦੇ ਹਾਂ ਆਪਾਂ। ਆਪਾਂ ਇਹੋ ਜਿਹੇ ਸਮਾਜ 'ਚ ਰਹਿੰਦੇ ਹਾਂ, ਕੋਈ ਸੱਚ ਬੋਲ ਕੇ ਖੁਸ਼ ਨਹੀਂ, ਕੋਈ ਸੱਚ ਸੁਣ ਕੇ ਖੁਸ਼ ਨਹੀਂ, ਕੋਈ ਸੱਚ ਕਹਿ ਕੇ ਖੁਸ਼ ਨਹੀਂ। ਹੁਣ ਮੈਂ ਵੀਡੀਓ ਬਣਾ ਰਿਹਾ, ਹੁਣ ਕੀ ਕਹਿਣਗੇ ਯਾਰ ਬਿੱਲਾ, ਕਈ ਬੰਦੇ ਕਹਿਣਗੇ ਵੀ ਐਗਰੀ ਵੀ ਕਰਨਗੇ ਵੀ ਗੱਲ ਸੱਚਾਈ ਹੈ, ਇਹ ਸੱਚਾਈ ਹੈ ਭਰਾਵੋ, ਤਾਂ ਹੀ ਬਿਆਨ ਕਰਦਾ। ਦੇਖੋ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਕਈ ਚੀਜ਼ਾਂ ਮਾੜੀਆਂ ਵੀ ਆ ਬਹੁਤ ਆ ਤੇ ਚੰਗੀਆਂ ਵੀ ਬਹੁਤ ਹੋਈਆਂ। ਆਪਾਂ ਚੰਗੀਆਂ ਚੀਜ਼ਾਂ ਨੂੰ ਅੱਗੇ ਭੇਜਾਂਗੇ, ਅੱਗੇ ਭੇਜਾਂਗੇ ਤਾਂ ਪਤਾ ਲੱਗਦਾ ਯਾਰ, ਦੇਖੋ ਹਰ ਬੰਦਾ ਹੰਢਾ ਰਿਹਾ ਯਾਰ, ਨਾਨਕ ਦੁਖੀ ਸੰਸਾਰ, ਹਰ ਇੱਕ ਬੰਦਾ ਦੁੱਖ ਦੇ ਵਿੱਚ ਆ ਕਿਤੇ ਨਾ ਕਿਤੇ। ਪਰ ਚੱਕਰ ਇਹ ਆ, ਆਪਦੇ ਦੁੱਖ ਨੂੰ ਦੁੱਖ ਮੰਨਦੇ, ਦੂਜੇ ਦੁੱਖ ਨੂੰ ਦੁੱਖ ਹੀ ਨਹੀਂ ਮੰਨਦੇ ਆਪਾਂ। ਕੋਈ ਮਾਨਸਿਕ ਤੌਰ 'ਤੇ ਰੋਗੀ ਆ, ਕੋਈ ਸਰੀਰਕ ਤੌਰ 'ਤੇ ਰੋਗੀ ਆ, ਕੋਈ ਕਿਵੇਂ ਰੋਗੀ ਹੈ ਯਾਰ, ਕਿਸੇ ਨੂੰ ਰੋਟੀ ਨਹੀਂ ਪੂਰੀ ਆ ਰਹੀ, ਕਿਸੇ ਨੂੰ ਕੁਛ ਦੁੱਖ ਹੈ। ਪਰ ਐਂ ਨਹੀਂ ਹੋਣਾ ਚਾਹੀਦਾ। ਇਹ ਸਮਾਜ ਆਪਾਂ ਕਹਿ ਤਾਂ ਦਿੰਦੇ ਹਾਂ ਸਮਾਜ ਐਂ ਜੀ ਐਂ ਆ, ਆਪਾਂ ਆਪਦੇ ਆਪ 'ਤੇ ਕਿੰਨਾ ਕੁ ਧਿਆਨ ਦਿੰਦੇ ਹਾਂ, ਆਪਦੇ ਆਪ ਨੂੰ ਕਿੰਨਾ ਕੁ ਸੰਭਾਲਦੇ ਹਾਂ। ਗੱਲਾਂ ਸੁਣਨ ਦੇ ਵਿੱਚ ਐਂ ਲੱਗਦਾ, ਪਰ ਫਿਰ ਵੀ ਯਾਰ ਕੰਮ ਤਾਂ ਕਰੋ ਕੁਛ ਤਾਂ। ਆਏ ਹੋ ਜ਼ਿੰਦਗੀ 'ਚ ਰੋਟੀਆਂ ਖਾ ਕੇ ਮੁੜ ਜਾਓਗੇ, ਕੀ ਫਾਇਦਾ? ਐਂ ਤਾਂ ਫਿਰ ਆਓ ਬਸ ਫਿਰ ਫਾਇਦਾ ਫਾਇਦਾ ਕੋਈ ਜ਼ਿੰਦਗੀ ਨਹੀਂ, ਪਰ ਘਰ 'ਤੇ ਹੱਥ ਧਰ ਕੇ ਬਹਿ ਜਾਓ ਜੇ ਰੋਟੀ ਖਾ ਕੇ ਮੁੜਨਾ। ਜ਼ਿੰਦਗੀ ਰੱਬ ਨੇ ਪਰਮਾਤਮਾ ਨੇ ਦਿੱਤੀ ਆ, ਰੱਬ ਦਾ ਨਾਮ ਲਓ, ਚੰਗਾ ਸੋਚੋ, ਚੰਗਾ ਵਿਚਾਰੋ। ਯਾਰ ਸਮਾਜ ਦੇ ਵਿੱਚ ਤੁਸੀਂ ਕੀ ਮੈਸੇਜ ਦੇ ਰਹੇ ਹੋ, ਕੀ ਮੈਸੇਜ ਦੇ ਰਹੇ ਹੋ? ਕੋਈ ਫਾਇਦਾ ਨਹੀਂ। ਕਿ ਵੱਡੀਆਂ ਵੱਡੀਆਂ ਉਮਰ ਵਾਲੇ ਹੋ ਜਾਂਦੇ ਆ, ਅਕਲ ਨਹੀਂ ਆਉਂਦੀ ਉਹਨਾਂ ਨੂੰ, ਅਕਲ ਇਹ ਸੱਚਾਈ ਹੈ। ਅਤੇ ਕਈ ਛੋਟੇ ਛੋਟੇ ਉਮਰਾਂ ਦੇ ਬੱਚੇ ਤੱਕ ਮੈਂ ਦੇਖਿਆ ਵੱਡੀਆਂ ਵੱਡੀਆਂ ਗੱਲਾਂ ਕਰਦੇ, ਆਪਦੇ ਤੋਂ ਉਮਰ ਤੋਂ ਵੱਡੀਆਂ ਗੱਲਾਂ ਕਰਦੇ ਨੇ। ਐਡੀ ਤਕੜੀ ਉਹਨਾਂ ਦੀ ਸੋਚ, ਐਡੀ ਤਕੜੀ ਉਹਨਾਂ ਦੀ ਮੈਂਟੈਲਿਟੀ ਲੈਵਲ ਹੁੰਦੀ ਆ। ਅਤੇ ਕਈ ਘਰਾਂ ਦਾ ਮਾਹੌਲ ਇੰਨਾ ਆਪਾਂ ਕਹਿ ਸਕਦੇ ਹਾਂ ਗਰਕਿਆ ਪਿਆ, ਐਡਾ ਮਾੜਾ ਮਾਹੌਲ ਹੈ ਪਿਆ ਕਈ ਘਰਾਂ ਦਾ, ਉਹਨਾਂ ਦੇ ਫਿਰ ਸਾਰਾ ਪਰਿਵਾਰ ਹੀ ਉਸ ਚੀਜ਼ 'ਚ ਧੱਸ ਜਾਂਦਾ ਅਤੇ ਉਹ ਸੋਚ ਫਿਰ ਉਹੋ ਜਿਹੀ ਮੈਂਟੈਲਿਟੀ ਨੂੰ ਲੈ ਕੇ ਅੱਗੇ ਤੁਰੀ ਜਾਂਦਾ।
ਬਸ ਕਈ ਵਾਰੀ ਕੀ ਲੋਕ ਸਟੇਟਸ ਤਾਂ ਪਾ ਦਿੰਦੇ ਆ, ਸਟੇਟਸ ਪਾਉਣੇ ਬਹੁਤ ਸੌਖੇ ਆ ਭਰਾਵੋ, ਵੀ ਹਾਂ ਐਂ ਕਰੋ, ਐਂ ਕਰੋ, ਐਂ ਕਰੋ, ਮਿਲਵਰਤਨ ਰਹੋ, ਫਲਾਨਾ ਕਰੋ, ਸਾਰੇ ਵੀਡੀਓ ਵੀ ਬਣਾ ਦਿੰਦੇ, ਪਰ ਕਮਾਉਣਾ ਬਹੁਤ ਔਖਾ। ਇਕੱਲਾ ਸਟੇਟਸ ਪਾ ਕੇ ਨਾ ਛੱਡਿਆ ਕਰੋ, ਹਾਂ ਸਟੇਟਸ ਲਾ ਦਿੰਦੇ ਜੀ, ਰਿਸ਼ਤੇਦਾਰਾਂ ਨਾਲ ਵਰਤੋ, ਇਹ ਕਰੋ। ਰਿਸ਼ਤੇਦਾਰਾਂ ਨੂੰ ਕਾਬਲ ਵੀ ਤਾਂ ਬਣਨਾ ਚਾਹੀਦਾ ਪਹਿਲਾਂ, ਆਪਣੇ ਆਪ ਨੂੰ ਕਾਬਲ ਵੀ ਤਾਂ ਬਣਾਓ। ਆਪਦੀ ਮੈਂਟੈਲਿਟੀ ਸੋਚ ਨੂੰ ਤਾਂ ਉੱਚਾ ਕਰੋ। ਚੁਗਲੀਆਂ 'ਚ ਹੀ ਪਏ ਆ, ਹੰਕਾਰਾਂ 'ਚ ਹੀ ਪਏ ਆ, ਝੂਠੇ ਹੰਕਾਰਾਂ 'ਚ ਹੀ ਪਏ ਆ। ਇੱਥੋਂ ਕਿਸੇ ਨੇ ਅੱਜ ਤੱਕ ਕੋਈ ਲੈ ਕੇ ਗਿਆ ਕੁਛ? ਕਿਸੇ ਨੇ ਲੈ ਕੇ ਜਾਣਾ ਕੁਛ ਇੱਥੋਂ? ਕਿਸੇ ਨੇ ਨਹੀਂ ਲੈ ਕੇ ਜਾਣਾ। ਤਾਂ ਕਰਕੇ ਭਰਾਵੋ, ਵੀਰੋ, ਜਿਹੜੇ ਵੀ ਇਹ ਵੀਡੀਓ ਦੇਖ ਰਹੇ ਹੋ, ਮੈਨੂੰ ਪਤਾ ਹੈ ਜਿਹੜੇ ਆਲਰੇਡੀ ਸੁਧਰੇ ਹੋਏ ਨੇ ਉਹੀ ਵੀਡੀਓ ਦੇਖਣਗੇ। ਆਪਾਂ ਨੂੰ ਪਤਾ ਹੁੰਦਾ, ਕਿਉਂਕਿ ਜਿਹੜੇ ਬੰਦੇ ਦੀ ਜਿਹੋ ਜਿਹੀ ਮੈਂਟੈਲਿਟੀ ਹੁੰਦੀ ਆ, ਆਪਾਂ ਉਦਾਂ ਦੇ ਸਕਰੋਲ ਕਰਦੇ ਹਾਂ, ਉਦਾਂ ਦੀ ਆਪਾਂ ਸਵੈਪ ਕਰਕੇ ਦੇਖਦੇ ਹਾਂ। ਜਿਹੜੇ ਆਲਰੇਡੀ ਸੁਧਰੇ ਹੋਏ, ਜਿਨ੍ਹਾਂ ਦੀ ਆਲਰੇਡੀ ਪਹਿਲਾਂ ਹੀ ਮੈਂਟੈਲਿਟੀ ਲੈਵਲ ਚੰਗਾ, ਉਹੀ ਵੀਡੀਓ ਦੇਖਣਗੇ। ਮੈਨੂੰ ਵੀ ਪਤਾ ਇਸ ਗੱਲ ਦਾ, ਪਰ ਮੈਂ ਆਪਣਾ ਕੰਮ ਫਰਜ਼ ਨਿਭਾ ਰਿਹਾ, ਕਿਉਂਕਿ ਜੋ ਮੈਂ ਸਮਾਜ 'ਚ ਮੈਂ ਦੇਖ ਰਿਹਾ, ਮੈਂ ਉਹੀ ਇਸ ਵੀਡੀਓਜ਼ ਰਾਹੀਂ ਤੁਹਾਡੇ ਸਾਰਿਆਂ ਸਾਹਮਣੇ ਰੱਖਦਾ। ਫੇਸਬੁੱਕ ਹੋ ਗਿਆ, YouTube ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਮੇਰੀ ਵੀਡੀਓਜ਼ ਤੁਸੀਂ ਦੇਖ ਸਕਦੇ ਹੋ। ਮੇਰੇ ਜੋ ਮੈਂ ਸਮਾਜ ਵਿੱਚ ਦੇਖ ਰਿਹਾ ਉਹੀ ਬਿਆਨ ਕਰਦਾ ਮੈਂ, ਜਾਂ ਜੋ ਮੈਂ ਫੀਲ ਕਰਦਾ, ਮੈਨੂੰ ਲੱਗਦਾ ਮੈਂ ਆਪਣੇ ਇਸ ਮਾਹੌਲ ਦੇ ਵਿੱਚ ਦੇਖ ਰਿਹਾ ਜੋ ਹੋ ਰਿਹਾ, ਉਹੀ ਬਿਆਨ ਕਰਦਾ ਮੈਂ। ਸਾਰੇ ਦੇਖ ਲੈਂਦੇ ਆ ਕਿ ਫੀਲ ਵੀ ਕਰਦੇ, ਪਰ ਕਹਿ ਨਹੀਂ ਪਾਉਂਦੇ। ਕਹਿਣਾ ਚਾਹੀਦਾ। ਇਸ ਸੱਚ ਨੂੰ ਸਮਝੋ ਕਿ ਹੁਣ ਦੀ ਰਿਐਲਿਟੀ ਕੀ ਹੈ। ਆਉਣ ਵਾਲਾ ਸਮਾਂ ਇਦੋਂ ਵੀ ਮਾੜਾ ਹੋ ਜਾਊਗਾ ਜੇ ਆਪਾਂ ਅੱਜ ਨਾ ਸੰਭਲੇ। ਮੈਂ ਪੁਰਾਣੇ ਬਜ਼ੁਰਗਾਂ ਨੂੰ, ਵੱਡੀ ਉਮਰ ਵਾਲਿਆਂ ਨੂੰ ਵੀ ਕਹਿੰਦਾ, ਯਾਰ ਨਾ ਮਾੜੀਆਂ ਚੀਜ਼ਾਂ ਫੈਲਾਓ, ਬੱਚਿਆਂ ਨੂੰ ਪ੍ਰੇਮ ਵਿੱਚ ਰਹਿਣ ਦਿਓ। ਕਈ ਵਾਰੀ ਵੱਡਿਆਂ ਦਾ ਕੀਤਾ ਹੋਇਆ ਮਾੜਾ ਬੱਚਿਆਂ ਨੂੰ ਭੋਗਣਾ ਪੈਂਦਾ। ਵੱਡਿਆਂ ਦੀਆਂ ਆਕੜਾਂ, ਵੱਡਿਆਂ ਦੀਆਂ ਹਉਮੈ, ਹੰਕਾਰ, ਉਹ ਬੱਚਿਆਂ 'ਤੇ ਆ ਜਾਂਦੀ ਅੱਗੇ। ਕਿਵੇਂ ਆਉਂਦੀਆਂ ਯਾਰ? ਤੁਸੀਂ ਜਦੋਂ ਹੰਕਾਰ 'ਚ ਹੀ ਰਹਿੰਦੇ ਹੋ, ਹਰ ਵਕਤ ਮਾੜੇ ਸੋਚ ਹੀ ਰਹਿੰਦੇ ਹੋ, ਤਾਂ ਬੱਚਿਆਂ ਨੇ ਵੀ ਮੈਂਟੈਲਿਟੀ ਲੈਵਲ ਉਹੋ ਜਿਹੀ ਹੋਣੇ ਆ ਨਾ। ਕਿੱਥੋਂ ਉਹਨਾਂ ਨੇ ਬਾਣੀ ਪੜ੍ਹਨੀ, ਕਿੱਥੋਂ ਉਹਨਾਂ ਨੇ ਚੰਗਾ ਸੋਚਣਾ, ਕਿੱਥੋਂ ਉਹਨਾਂ ਨੇ ਸਰਬੱਤ ਦਾ ਭਲਾ ਚਾਹੁਣਾ ਹੈ? ਇਕੱਲਾ ਕਹਿ ਕੇ ਮੁੜ ਆਉਣਾ। ਐ ਨਾ ਕਰੋ, ਥੋੜ੍ਹਾ ਜਿਹਾ ਵਿਚਾਰੋ, ਸੋਚ ਸਮਝ ਕੇ। ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿਹੜੇ ਵੀਡੀਓ ਦੇਖ ਰਹੇ ਨੇ ਨਾ ਯਾਰ, ਸ਼ੇਅਰ ਕਰਿਆ ਕਰੋ ਇਹੋ ਜਿਹੀਆਂ ਵੀਡੀਓਜ਼। ਮੈਂ ਨਹੀਂ ਕਹਿੰਦਾ ਵੀ ਚਲੋ ਮੈਂ ਬਾਹਲੀਆਂ ਸਿਆਣੀਆਂ ਗੱਲਾਂ ਕਰਦਾ, ਹੋਰ ਵੀ ਭੈਣ ਭਰਾ ਜਿਹੜੇ ਬਹੁਤ ਵਧੀਆ ਮੋਟੀਵੇਸ਼ਨ ਸਪੀਕਰ ਨੇ, ਚੰਗੀਆਂ ਗੱਲਾਂ ਕਰਦੇ, ਚੰਗੇ ਵਿਚਾਰ ਰੱਖਦੇ ਆ। ਪਤਾ ਨਹੀਂ ਹੁੰਦਾ ਕਈ ਵਾਰੀ ਵੀਡੀਓ ਸੁਣਦੇ ਸੁਣਦੇ ਜਾਂ ਕਿਤੋਂ ਕੋਈ ਗੱਲ ਕੰਨ 'ਚ ਪੈਂਦੇ ਪੈਂਦੇ ਮਨ 'ਚ ਵਸ ਜੇ, ਤੇ ਮਨ 'ਚ ਵਸ ਕੇ ਚੀਜ਼ ਉਹ ਆਪਾਂ ਜ਼ਿੰਦਗੀ 'ਚ ਲਾਗੂ ਹੋਣ ਲੱਗ ਜੇ। ਪਤਾ ਨਹੀਂ ਹੁੰਦਾ ਕਿਹੜੇ ਮੂਮੈਂਟ 'ਤੇ ਆਪਣੀ ਲਾਈਫ ਚੇਂਜ ਹੋ ਜਾਣੀ, ਲਾਈਫ ਚੇਂਜਿੰਗ ਮੂਮੈਂਟ ਹੁੰਦੇ ਕਈ ਚੀਜ਼ਾਂ। ਯਾਰ ਕਰਿਆ ਕਰੋ, ਚੰਗੀਆਂ ਚੀਜ਼ਾਂ ਸ਼ੇਅਰ ਕਰਿਆ ਕਰੋ। ਮਾੜਾ ਕੰਟੈਂਟ ਤਾਂ ਆਪਾਂ ਦੇਖੀ ਜਾਂਦੇ ਰਹਿੰਦੇ ਆ, ਕੁਛ ਨਾ ਕੁਛ ਸਵੈਪ ਹੋ ਗਿਆ, ਇਹ ਚੀਜ਼ ਹੈਗੀ ਆ। ਜਿੰਨੀ ਮਾੜੀ ਚੀਜ਼ ਹੋ, ਜਿੰਨੀ ਬੇਕਾਰ ਚੀਜ਼ ਹੋ, ਜਿਹਦਾ ਕੋਈ ਸੈਂਸਲੈਸ ਹੁੰਦੀ ਆ, ਉਹ ਚੀਜ਼ ਆਪਾਂ ਵੱਧ ਦੇਖਦੇ ਹਾਂ ਲੋਕੀ। ਇਹੋ ਜਿਹੀ ਮੈਂਟੈਲਿਟੀ ਹੋਈ ਪਈ ਹੈ। ਤੇ ਜਿਹੜੀ ਕੋਈ ਚੱਜ ਦੀ ਸਿਹਤ ਦੇ ਨਾਲ ਚੀਜ਼ ਹੁੰਦੀ ਹੈ, ਕੋਈ ਸਿਹਤ ਨਾਲ ਰਿਲੇਟਡ ਆ ਗਈ, ਲੋਕ ਉਹ ਨਹੀਂ ਦੇਖਦੇ। ਹੁਣ ਡਾਕਟਰ ਵੈਦ ਕਿੰਨੇ ਸੋਹਣੇ ਸੋਹਣੇ ਵੀਡੀਓਜ਼ ਲੈ ਕੇ ਆਉਂਦੇ ਆਪਣੇ ਵੀ ਐਂ ਕਰੋ ਜੀ, ਰੋਟੀ ਖਾਣ ਦਾ ਟਾਈਮ ਬਣਾਓ, ਫਿਕਸ ਕਰੋ, ਆਪਾਂ ਉਹ ਨਹੀਂ ਦੇਖਦੇ, ਉਹਨੂੰ ਵੀ ਸਵੈਪ ਅਪ ਕਰ ਦਿੰਦੇ ਲੋਕੀ। ਕੋਈ ਵੈਦ ਚੰਗੀ ਵੀਡੀਓ ਲੈ ਕੇ ਆਉਂਦਾ ਸਿਹਤ ਨਾਲ ਰਿਲੇਟਡ, ਉਹ ਨਹੀਂ ਦੇਖਦੇ। ਕੋਈ ਮਨ ਦੀ ਗੱਲ ਕਰਦਾ ਵੀ ਮਨ ਨੂੰ ਬਣਾਈਏ, ਕੋਈ ਮੈਡੀਟੇਸ਼ਨ ਕਰੀਏ, ਕੋਈ ਪਾਠ ਕਰੀਏ, ਕੋਈ ਆਪਣੇ ਆਪ ਨੂੰ ਸਮਝੀਏ, ਉਹ ਤੋਂ ਵੀ ਦੇਖਦੇ ਨਹੀਂ। ਫਾਲਤੂ ਵੀਡੀਓ ਬਸ ਹੱਸ ਲਓ, ਖੇਡ ਲਓ। ਹੱਸਣਾ ਖੇਡਣਾ ਨਹੀਂ ਮਾੜਾ, ਪਰ 24 ਘੰਟੇ ਇੱਕੋ ਜਿਹੀਆਂ ਚੀਜ਼ਾਂ ਦੇਖੀਆਂ ਨੇ ਮਾੜੀਆਂ। ਤਾਂ ਕਰਕੇ ਆਪਦੇ ਉੱਤੇ ਕੰਮ ਕਰੋ ਯਾਰ, ਥੋੜ੍ਹਾ ਜਿਹਾ ਸਮਾਜ ਨੂੰ ਜੇ ਵਧੀਆ ਬਣਾਉਣਾ ਨਾ, ਆਪਦੇ ਆਪ ਨੂੰ ਵਧੀਆ ਬਣਾ ਲਓ, ਬਸ ਇਹੀ ਚੀਜ਼ ਹੈ। ਤੇ ਚੰਗੀਆਂ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਨਹੀਂ ਕਹਿੰਦਾ ਕਿ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਜੇ ਤੁਹਾਨੂੰ ਚੰਗੀ ਲੱਗੀ ਇਹ ਗੱਲ ਜੋ ਮੈਂ ਅੱਜ ਤੁਹਾਡੇ ਨਾਲ ਗੱਲ, ਤਾਂ ਸ਼ੇਅਰ ਕਰੋ ਯਾਰ, ਬੇਸ਼ੱਕ ਨਾ ਕਰਿਓ, ਕਿਉਂਕਿ ਮੈਂ ਆਪਦੇ ਮਨ ਦੀ ਗੱਲ ਇੱਥੇ ਰੱਖਤੀ ਹੈ, ਇਹ ਇੱਕ ਤੁਹਾਡਾ ਫਰਜ਼, ਤੁਸੀਂ ਅੱਗੇ ਸ਼ੇਅਰ ਕਰਨੀ ਨਾ ਕਰਨੀ। ਕਿਉਂਕਿ ਆਲਰੇਡੀ ਮੈਨੂੰ ਇਸ ਗੱਲ ਦਾ ਪਤਾ ਵੀ ਜਿਹੜੇ ਭੈਣ ਭਰਾਵਾਂ ਦੀ ਮੈਂਟੈਲਿਟੀ ਲੈਵਲ ਵਧੀਆ, ਪਹਿਲੀ ਦਿਮਾਗੀ ਤੌਰ 'ਤੇ ਬਹੁਤ ਸਟਰੋਂਗ ਨੇ, ਉਹੀ ਇਹ ਮੇਰੀ ਵੀਡੀਓਜ਼ ਦੇਖਦੇ ਨੇ। ਜਿਹਨਾਂ ਨਹੀਂ ਦੇਖਣੀ ਨਾ ਦੇਖੋ ਯਾਰ, ਮੈਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਦਾ। ਬਸ ਮੈਨੂੰ ਇੱਕ ਇਹ ਸ਼ੌਂਕ ਕਹਿ ਲਓ ਜਾਂ ਮੈਂ ਸਮਾਜ 'ਚੋਂ ਦੇਖ ਰਿਹਾ, ਮੈਨੂੰ ਲੱਗਦਾ ਕਿ ਮੈਨੂੰ ਇਹ ਚੀਜ਼ ਕਰਨੀ ਚਾਹੀਦੀ, ਮੈਂ ਕਰ ਰਿਹਾ, ਮੈਂ ਆਪਦਾ ਕੰਮ ਫਰਜ਼ ਨਿਭਾ ਰਿਹਾ। ਬਾਕੀ ਜਿਹਨੇ ਦੇਖਣੀ ਆ ਦੇਖੂਗਾ, ਨਹੀਂ ਦੇਖਣੀ ਨਾ ਦੇਖੇ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਤਾਂ ਕਰਕੇ ਬੋਲਦੇ ਤੋਂ ਹੋ ਸਕਦਾ ਕੋਈ ਇੱਕ ਅੱਧੀ ਗੱਲ ਉੱਚੀ ਨੀਵੀਂ ਬੋਲੀ ਗਈ, ਮੈਂ ਮਾਫੀ ਵੀ ਚਾਹੁੰਦਾ ਮੇਰੇ ਭੈਣ ਭਰਾਵਾਂ ਤੋਂ। ਪਰ ਯਾਰ ਫਿਰ ਵੀ ਸੁਧਾਰੋ ਯਾਰ, ਕੰਮ ਕਰੋ ਯਾਰ ਆਪਦੇ ਆਪ 'ਤੇ। ਕੀ ਚੱਕੀ ਬੈਠੇ ਐਵੇਂ ਹੰਕਾਰ, ਐਵੇਂ ਹੀ ਲੜੀ ਜਾਂਦੇ ਰਹਿੰਦੇ ਆ ਲੋਕੀ। ਕੀ ਸਮਾਜ ਦੇ ਵਿੱਚ ਕੀ ਹੈ? ਬੈਰੀਆਂ ਤੋਂ ਖਤਰਾ ਨਹੀਂ, ਆਪਦੇ ਹੀ ਖਤਰੇ ਖੜੇ ਕਰੀ ਜਾਂਦੇ ਆ ਇੱਥੇ ਲੋਕੀ। ਤੂੰ ਜੋ ਕਹਿੰਦੇ ਨਾ ਸਾਨੂੰ ਲੱਗਦਾ ਆਪਣੇ ਯਾਰਾਂ ਖਤਰਾ, ਆਪਣੇ ਯਾਰਾਂ ਤੋਂ, ਜਿਵੇਂ ਕਹਿ ਦਿੰਦੇ ਆ, ਬਗਾਨੇ ਤੋਂ ਤਾਂ ਡਰ ਹੀ ਨਹੀਂ, ਬਗਾਨਾ ਮਾਰਦੇ ਨਹੀਂ, ਆਪ ਦੀ ਮਰੀ ਜਾਂਦੇ ਇੱਥੇ ਲੋਕੀ। ਸਵਾਦ ਪਿਆ ਲੋਕਾਂ ਨੂੰ, ਚੁਗਲੀਆਂ ਦੇ ਸਵਾਦ ਪਏ, ਵਕਾਰਾਂ ਦੇ ਹੰਕਾਰੇ ਪਏ ਲੋਕਾਂ ਨੂੰ ਬਿਨਾਂ ਗੱਲ ਤੋਂ ਯਾਰ। ਕਾਹਦਾ ਯਾਰ, ਸਭ ਨੇ ਇੱਥੋਂ ਤੁਰ ਜਾਣਾ, ਇੱਕ ਕਿਸੇ ਨੇ ਨਹੀਂ ਇੱਥੇ ਬੈਠ ਰਹਿਣਾ। ਐਵੇਂ ਲੋਕ ਫਾਲਤੂ ਟੈਨਸ਼ਨਾਂ 'ਚ ਕੀ ਫਿਰਦੇ ਰੱਖਦੇ, ਐਵੇਂ ਫਾਲਤੂ ਕੰਮਾਂ 'ਚ ਤੁਰੇ ਫਿਰਦੇ ਰਹਿੰਦੇ। ਨਾ ਕਰੋ ਯਾਰ, ਐਵੇਂ ਨਾ ਕਰੋ, ਬੇਨਤੀ ਆ।